ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ। ਆਪਾਂ ਨਵਾਂ ਇੱਕ ਨਿੱਕਾ ਜਿਹਾ ਅੱਜ ਵੀਡੀਓ ਬਣਾ ਕੇ ਫੇਸਬੁੱਕ ਤੇ ਤੁਹਾਨੂੰ ਸ਼ੇਅਰ ਕਰਾਂਗੇ। ਕਾਫੀ ਦਿਨ ਹੋ ਗਏ ਸੀ ਨਹੀਂ ਸੀ ਆਪਾਂ ਸ਼ੇਅਰ ਵੀਡੀਓ ਕੋਈ ਕੀਤੀ। ਆਪਾਂ ਘਰ ਕੋਠੀ ਸ਼ੁਰੂ ਕਰ ਰਹੇ ਹਾਂ ਨਵੀਂ। ਉਹ ਪਰਲੇ ਬੰਨੇ ਨਿਆਂ ਨੂੰਆਂ ਪੱਟੀਆਂ ਆ, ਤੁਹਾਡੇ ਸਾਹਮਣੇ ਇੱਟਾਂ ਵੀ ਪਈਆਂ ਤੇ ਆਹ ਸਾਰਾ ਤਾਮਾ ਝਾਮਾ, ਉਹ ਮੁੰਡੇ ਲੱਗੇ ਪਏ ਆ ਕੰਮ ਕਰਨ, ਨਿਆਂ ਭਰਨ। ਇਸ ਕਰਕੇ ਆਪਾਂ ਘਰੇ ਡੂੰਘਾ ਬੋਰ ਕਰਾਇਆ ਚਾਰ ਸੌ ਫੁੱਟ ਚੰਗੇ ਪਾਣੀ ਵਾਸਤੇ। ਤੇ ਸੋ ਅੱਜ ਆਪਾਂ ਸਮਾਨ ਪਾ ਰਹੇ ਹਾਂ, ਬੋਰ ਹੋ ਗਿਆ, ਸਾਰੇ ਮਿਸਤਰੀ ਵੀਰ ਲੱਗੇ ਹੋਏ ਆ ਤੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਸਮਾਨ ਆਪਾਂ ਪਾ ਰਹੇ ਹਾਂ। ਤੇ ਇਹ ਆਪਣਾ ਜਿਹੜਾ ਹੈਗਾ ਨਵਾਂ ਮਕਾਨ ਸ਼ੁਰੂ ਕੀਤਾ, ਨਿਉਆਂ ਥੱਲਿਓਂ ਕੁੱਟ ਰਹੇ ਆ ਮੁੰਡੇ, ਉਹ ਵੀ ਤੁਹਾਨੂੰ ਸ਼ੇਅਰ ਕਰਾਉਣੇ ਆ। ਤੇ ਬੋਰ ਆਪਣੇ ਦਾ ਅੱਜ ਸਮਾਨ ਪੈ ਜਾਊਗਾ ਤੇ ਇਸ ਤੋਂ ਬਾਅਦ ਆਪਾਂ ਮੋਟਰ ਚਲਾ ਕੇ ਤੁਹਾਨੂੰ ਜ਼ਰੂਰ ਚੈੱਕ ਕਰਾਵਾਂਗੇ। ਉਹ ਸਾਹਮਣੇ ਜਿਹੜੇ ਮੁੰਡੇ ਹੈਗੇ ਆ ਥੱਲੇ ਬਜਰੀ ਕੁੱਟ ਕੇ ਪਾ ਰਹੇ ਆ, ਨਿਉਆਂ ਦਾ ਕੰਮ ਆਪਣਾ ਚੱਲ ਰਿਹਾ। ਸੋ ਇੰਨੀ ਕੁ ਵੀਡੀਓ ਮੇਰੀ ਨੂੰ ਤੁਸੀਂ ਜ਼ਰੂਰ ਲਾਈਕ ਕਰਿਆ ਜੇ। ਅੱਗੇ ਵੀ ਤੁਹਾਨੂੰ ਆਪਾਂ ਨਵੇਂ ਮਕਾਨ ਦੀਆਂ, ਘਰ ਦੀਆਂ ਜਿਹੜੀਆਂ ਖੁਸ਼ੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ।